ਮਾਰਨ ਵਾਸਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਪਹੁੰਚੇ। ਮੇਰੇ ਕੋਲ, ਦਾਸ ਕੋਲ, ਜਥੇਦਾਰ ਜਗਤਾਰ ਸਿੰਘ ਹਵਾਰਾ ਕੋਲ ਕੋਈ ਸ਼ਬਦ ਨਹੀਂ ਵੀ ਤੁਹਾਡੇ ਧੰਨਵਾਦ ਕਰ ਸਕੀਏ। ਸੋ ਤੁਹਾਡੇ ਕੀਮਤੀ ਸੁਝਾਅ ਆਏ ਹੈ, ਜਿਹੜੇ ਕੌਮੀ ਇਨਸਾਫ ਮੋਰਚੇ ਵੱਲੋਂ ਦੋ ਪ੍ਰੋਗਰਾਮ ਉਲੀਕੇ ਗਏ ਹੈ। ਜਿਹੜਾ 4 ਤਰੀਕ ਦਾ ਸੁਝਾਅ ਆਇਆ ਵੀ ਪਿੰਡ ਪਿੰਡ ਅਪਰੋਚ ਕੀਤੀ ਜਾਵੇ। ਸੋ ਮੇਰੀ ਸਾਰੇ ਆਇਆਂ ਨੂੰ ਬੇਨਤੀ ਹੈ ਕਿ ਆਪਣੇ ਆਲੇ ਦੁਆਲੇ ਦੇ ਪੰਜ ਪੰਜ ਪਿੰਡਾਂ 'ਚ, ਕਿਉਂ ਹਰ ਇੱਕ ਦਾ ਰਸੂਖ ਹੈ, ਤੁਸੀਂ ਜ਼ਿੰਮੇਵਾਰ ਹੈ, ਆਏ ਹੈ, ਤੁਹਾਡਾ ਰਸੂਖ ਹੈ, ਆਪਣੇ ਆਪਣੇ ਪੰਜ ਪੰਜ ਪਿੰਡਾਂ 'ਚ ਜ਼ਰੂਰ ਡਿਊਟੀ ਨਿਭਾਓ। ਭਾਵੇਂ ਪ੍ਰੈਸ ਕਾਨਫਰੰਸ ਹੋਵੇ ਜਾਂ ਨਾ ਹੋਵੇ, ਇਹ ਸਭ ਤੋਂ ਵੱਡਾ ਉਪਰਾਲਾ ਹੋਏਗਾ ਕਿ ਜਦ ਅਸੀਂ ਉਹਨਾਂ ਨੂੰ ਜਾ ਕੇ ਬੇਨਤੀ ਕਰਾਂਗੇ ਵੀ 4 ਅਗਸਤ ਦਾ ਜ਼ਿਲ੍ਹਾ ਲੈਵਲ ਤੇ ਇਕੱਠ ਹੈ, ਕਿਉਂਕਿ ਇਹ ਲੋਕਲ ਇਕੱਠ ਹੈ, ਇਹਦੇ ਵਾਸਤੇ ਕੋਈ ਖਰਚਾ ਵੀ ਨਹੀਂ ਬਹੁਤਾ ਹੋਣਾ, ਆਪਣੇ ਆਪਣੇ ਸਾਧਨਾਂ ਤੇ ਆ ਸਕਦੇ ਆ, ਨੇੜੇ ਹੈ। ਸੋ ਇਸ ਕਰਕੇ ਇੱਕ ਮੇਰੀ ਇਹ ਬੇਨਤੀ ਪ੍ਰਵਾਨ ਕਰਨਾ। ਦੂਜਾ, ਜਿਹੜਾ ਬੇਅਦਬੀਆਂ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਦੀ ਮੰਗ ਹੈ, ਭਾਈ ਗੁਰਜੀਤ ਸਿੰਘ ਖਾਲਸਾ ਸਮਾਣੇ 'ਚ 8 ਅਕਤੂਬਰ ਤੋਂ 400 ਫੁੱਟ ਟਾਵਰ ਤੇ ਚੜ੍ਹਿਆ। ਬਹੁਤ ਵੱਡੀ ਕੁਰਬਾਨੀ ਹੈ ਉਹਦੀ। ਆਪਣਾ ਸਰੀਰ ਉਸ ਮੰਗ ਦੇ ਲੇਖੇ ਲਾਇਆ ਉਹਨੇ, ਦਿਨ ਰਾਤ ਉੱਤੇ ਬੈਠਿਆ। ਸੋ ਸਾਨੂੰ